ਕਾਰਵਾਈ ਕਰਦੇ ਹੋਏ ਮੋਗਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਜੋ ਸਾਡੀ ਅਸੀਂ ਪਹਿਲਾਂ ਇਹਦੇ ਮੁਖਬਰ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਤੇ FIR registered ਹੋਈ ਹੈ ਇਹ। ਉਸ ਵਿੱਚ ਸਾਨੂੰ ਪਤਾ ਲੱਗਿਆ ਸੀ ਜਿਹੜੇ ਤਿੰਨ ਬੰਦੇ ਹੈਗੇ ਆ, ਲਵਜੀਤ, ਮਨਪ੍ਰੀਤ ਅਤੇ ਗੁਰਪ੍ਰੀਤ, ਇਹ ਅੰਮ੍ਰਿਤਸਰੋਂ ਤੇ ਫਿਰੋਜ਼ਪੁਰ ਤੇ ਤਰਨਤਾਰਨ ਏਰੀਆ ਨੂੰ ਬਿਲੋਂਗ ਕਰਦੇ ਆ ਤੇ ਮੋਗੇ 'ਚ ਆ ਕੇ ਇਹ ਨਸ਼ਾ ਵੇਚਦੇ ਹੈਗੇ ਆ।
ਤੇ ਮੌਕੇ ਤੇ ਕਾਹਦੇ ਤੇ ਆਏ ਸੀਗੇ?
ਇਹ ਬਲੈਕ ਐਕਟਿਵਾ ਤੇ ਜੋ ਹੈ ਇੱਥੇ PB 02 ਇਹਨਾਂ ਕੋਲ ਉਹ ਵੀ ਬਰਾਮਦ ਹੋਈ ਹੈਗੀ ਆ, ਉਹਦੇ ਉੱਤੇ ਆਏ ਸੀ। ਇਹਨਾਂ ਕੋਲੋਂ ਸਾਨੂੰ 500 ਗ੍ਰਾਮ ਹੈਰੋਇਨ, ਇੱਕ 32 ਬੋਰ ਦਾ ਪਿਸਟਲ ਤੇ ਤਿੰਨ ਜਿੰਦਾ ਰਾਉਂਡ ਤੇ ਇੱਕ ਹੋਂਡਾ ਜੋ ਐਕਟਿਵਾ ਹੈਗੀ ਉਹ ਬਰਾਮਦ ਹੋਈ ਹੈਗੀ ਹੈ।
ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਸਰ?
ਜੋ ਇਹ ਜਿਹੜੇ ਹੈਗੇ ਇਹ ਪੜ੍ਹਦੇ ਹੈਗੇ, ਜੋ ਮਨਪ੍ਰੀਤ ਹੈਗਾ ਇਹ ਪੰਜਾਬ ਯੂਨੀਵਰਸਿਟੀ ਜੋ ਇਹਨੇ ਮੁੱਢਲੀ ਪੁੱਛਗਿੱਛ 'ਚ ਦੱਸਿਆ, ਇਹ ਉੱਥੇ MA ਕਰਦਾ ਹੈਗਾ ਤੇ ਇਹਨਾਂ ਦੇ ਨਾਲ ਇੱਕ ਜੋ ਹੈਗਾ ਸੀ ਇੱਕ ਗੁਰਪ੍ਰੀਤ ਜੋ ਹੈਗਾ ਉਹ ਖਾਲਸਾ ਕਾਲਜ 'ਚ ਅੰਮ੍ਰਿਤਸਰ ਪੜ੍ਹਦਾ ਹੈ।
ਇਹਨਾਂ ਆਪਸ 'ਚ ਤਾਲਮੇਲ ਕਿਵੇਂ ਹੋਇਆ ਜੀ?
ਇਹ ਪਹਿਲਾਂ ਉੱਥੇ ਖਾਲਸਾ ਕਾਲਜ 'ਚ ਪੜ੍ਹਦੇ ਸੀ, ਉੱਥੇ ਇਹਨਾਂ ਦਾ ਆਪਸ 'ਚ ਤਾਲਮੇਲ ਹੋਇਆ, ਫਿਰ ਇਹ ਸੰਗਤ 'ਚ ਪੈ ਗਏ ਹੈਗੇ ਆ। ਜੋ ਇੱਥੇ ਇਹ ਸਾਨੂੰ ਉਹਨੇ ਦੱਸਿਆ ਕਿ ਦੂਸਰੀ ਤੀਸਰੀ ਵਾਰ ਇੱਥੇ ਆਏ ਸੀ ਨਸ਼ਾ ਵੇਚਣ, ਜੋ ਫਤਿਹਗੜ੍ਹ ਪੰਚਤੂਰ ਮੰਡੀ 'ਚ ਇਹ ਕਸਟਮਰਾਂ ਨੂੰ ਨਸ਼ਾ ਵੇਚਣ ਆਏ ਸੀ ਤੇ ਉਹਦੇ ਵਿੱਚ ਇਹ ਮਤਲਬ
ਜਿਹੜਾ ਸਰ ਤੀਸਰਾ ਇਹਨਾਂ ਦਾ, ਉਹ ਵੀ ਪਹਿਲਾਂ ਤੋਂ ਮਤਲਬ ਨਸ਼ੇ ਦੇ ਸੰਬੰਧਿਤ ਹੈ ਜੀ?
ਹਾਂ, ਇਹਨਾਂ ਦੇ ਉੱਪਰ ਤਿੰਨਾਂ ਦੇ ਉੱਪਰ ਇੱਕ ਇੱਕ ਪਰਚਾ ਹੈਗਾ। ਕਿਸੇ ਦੇ ਇੱਕ ਦੇ ਮਨਪ੍ਰੀਤ ਉੱਪਰ ਮੋਹਾਲੀ ਵਿੱਚ NDPS act ਤਹਿਤ ਹੀ ਪਹਿਲਾ ਪਰਚਾ ਹੈਗਾ। ਲਵਜੀਤ ਉੱਪਰ ਥਾਣਾ ਬੀ ਡਿਵੀਜ਼ਨ ਦੇ ਆਰਮਸ ਐਕਟ ਦਾ ਪਰਚਾ ਹੈ ਤੇ ਗੁਰਪ੍ਰੀਤ ਉੱਪਰ ਜਿਹੜਾ ਹੈਗਾ 307 ਦਾ ਥਾਣਾ ਬਿਆਸ ਉੱਪਰ ਪਰਚਾ ਹੈਗਾ। ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ।
ਸਰ, ਇਹ ਰੈਗੂਲਰ ਸਟੂਡੈਂਟ ਹੈਗੇ ਜਾਂ ਕੋਰਸਪੋਂਡੈਂਸ ਸਟੱਡੀ ਕਰਦੇ?
ਨਹੀਂ, ਇਹ ਹਜੇ ਅਸੀਂ ਪਤਾ ਕਰਦੇ ਪਏ ਹੈਗੇ ਹਾਂ, ਵੈਰੀਫਾਈ ਕਰਦੇ ਪਏ ਹੈਗੇ ਹਾਂ ਕਿ ਇਹ ਵਾਕਈ ਇਹ ਪੜ੍ਹਦੇ ਆ ਕਿ ਸਾਨੂੰ ਸਿਰਫ ਉਹਨਾਂ ਨੇ ਦੱਸਿਆ ਹੈਗਾ।
ਤਿੰਨੇ ਹੀ ਸਟੂਡੈਂਟ ਹੈ ਜਾਂ ਦੋ?
ਤਿੰਨਾਂ ਦੀ ਉਮਰ 25, 29, 27 ਇਹਨਾਂ ਦੀ ਹੈਗੀ ਹੈ ਤੇ ਮਸਟ ਵੀ ਇਹ ਪੜ੍ਹਦੇ ਹੋਣਗੇ ਜਾਂ ਉਹਦੀ ਪੜ੍ਹਾਈ ਦੀ ਆੜ 'ਚ ਨਸ਼ਾ ਵੇਚਦੇ ਹੋਣਗੇ, ਕਿਉਂਕਿ ਇਹਨਾਂ ਦੇ ਇੱਕ ਜੋ ਮਨਪ੍ਰੀਤ ਹੈਗਾ ਇਹਦੇ ਉੱਪਰ ਪਹਿਲਾਂ ਵੀ STF ਵੱਲੋਂ ਉੱਥੇ NDPS ਦਾ ਹੀ ਪਰਚਾ ਹੈਗਾ ਮੋਹਾਲੀ ਜਿਹੜਾ।
ਪਤਾ ਲੱਗਾ ਸਰ ਕਿਹਨੂੰ ਦੇਣਾ ਸੀ?
ਨਹੀਂ, ਇਹ ਕਸਟਮਰ ਸੀ, ਅਸੀਂ ਉਹ ਅੱਗੇ ਫਾਰਵਰਡ ਤੇ ਬੈਕਵਰਡ ਲਿੰਕ ਦੋਨੋਂ ਜਾ ਰਹੇ ਹਾਂ ਕਿ ਕਿੱਥੋਂ ਲੈ ਕੇ ਆਈ ਸੀ। 500 ਗ੍ਰਾਮ ਇਹਨਾਂ ਕੋਲ ਪਿਸਟਲ ਵੀ ਜੋ ਮਿਲਿਆ ਹੈਗਾ ਤੇ ਕਿਹੜੇ ਕਿਹੜੇ ਇਹਨਾਂ ਦੇ ਰੈਗੂਲਰ ਕਸਟਮਰ ਹੈਗੇ, ਅਸੀਂ ਉਹਨਾਂ ਤੇ ਵੀ ਜੋ ਹੈ ਕਾਰਵਾਈ ਕਰਾਂਗੇ।
ਪਿਸਟਲ ਸਰ ਕਿਹਦਾ, ਕਿੱਥੋਂ ਲੈ ਕੇ ਆਏ ਸੀ?
ਇਹ ਪਿਸਟਲ ਅਸੀਂ ਵੈਰੀਫਾਈ ਕਰਦੇ ਪਏ ਹੈਗੇ, ਇਨਵੈਸਟੀਗੇਸ਼ਨ 'ਚ ਪਤਾ ਚੱਲੇਗਾ ਕਿ ਕੀ।
ਜਿਵੇਂ ਪਹਿਲਾਂ ਮੁਕੱਦਮੇ ਦਰਜ ਆ, ਕੋਈ ਇਹ ਪੀਓ ਤਾਂ ਨਹੀਂ ਹੈ, ਅਰੈਸਟ ਇਹਨਾਂ ਦੀ ਬਾਕੀ ਹੈ, ਕੀ ਹੈ?
ਨਹੀਂ, ਇਹ ਇਹ ਅਸੀਂ ਨਹੀਂ, ਇਹ ਜੇਰੇ ਸਮਾਇਤ ਅੰਡਰ ਇਨਵੈਸਟੀਗੇਸ਼ਨ ਹੈ ਜੋ ਹਜੇ ਤੱਕ ਸਾਨੂੰ ਪਤਾ ਲੱਗਿਆ, ਪਰ ਕਿਉਂਕਿ ਇਹ ਬਾਹਰਲੇ ਡਿਸਟ੍ਰਿਕਟ 'ਚ FIR registered ਹੈ, ਅਸੀਂ ਉੱਥੋਂ ਇਹਨਾਂ ਦਾ ਕਰੰਟ ਸਟੇਟਸ ਪਤਾ ਕਰਾਂਗੇ।
ਇਨਵੈਸਟੀਗੇਸ਼ਨ।
ਬਸ।